ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਚਲੋ ਜੀ, ਹੋਲੀ ਸਪੈਸ਼ਲ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਇੱਕ ਯੂਨਿਕ ਜੀ ਰੈਸਿਪੀ। ਹਾਂਜੀ, ਅੱਜ ਦੀ ਜਿਹੜੀ ਰੈਸਿਪੀ ਹੈ ਨਾ, ਉਹ ਹੈ ਸਾਡੀ ਲਾਹੌਰ, ਅੰਮ੍ਰਿਤਸਰ, ਪੰਜਾਬ, ਲੁਧਿਆਣਾ ਤੇ ਜਲੰਧਰ ਦੀ ਇੱਕ ਫੇਮਸ ਰੈਸਿਪੀ। ਸਾਡਾ ਜਿਹੜਾ ਨਾ ਜਲੰਧਰ ਦਾ ਸਟਰੀਟ ਫੂਡ ਹੈ, ਜਿਹੜਾ ਕਿ ਬਹੁਤ ਪਸੰਦ ਕੀਤਾ ਜਾਣ ਵਾਲਾ ਵੈ। ਅੱਜ ਦੀ ਜਿਹੜੀ ਇਹ ਰੈਸਿਪੀ ਹੈ ਨਾ, ਇਹ ਸਿਰਫ ਤਿੰਨ ਤੋਂ ਚਾਰ ਮਹੀਨੇ ਵਾਸਤੇ ਆਉਂਦੀ ਹੈ, ਠੀਕ ਹੈ ਨਾ। ਹੋਲੀ ਸਪੈਸ਼ਲ ਤੁਸੀਂ ਕੀ ਬਣਾਉਂਦੇ ਹੋ? ਕਟਲੇਟ ਬਣਾਉਂਦੇ ਹੋ, ਬ੍ਰੈਡ ਪਕੌੜੇ ਬਣਾਉਂਦੇ ਹੋ, ਨਾਰਮਲ ਪਕੌੜੇ ਬਣਾਉਂਦੇ ਹੋ, ਗੁਜੀਆ ਤਲਦੇ ਹੋ, ਇੰਨਾ ਕੁਝ ਬਣਦਾ ਵੈ ਪੁੱਛੋ ਨਾ, ਲੇਕਿਨ ਇਸ ਰੈਸਿਪੀ ਨੂੰ ਸ਼ਾਇਦ ਹੀ ਤੁਸੀਂ ਕਦੀ ਟਰਾਈ ਕੀਤਾ ਹੋਏਗਾ। ਅੱਜ ਦੀ ਜਿਹੜੀ ਰੈਸਿਪੀ ਹੈ ਨਾ, ਉਹ ਬਣਨ ਵਾਲੀ ਹੈ ਸਾਡੀ ਇਹ ਛੋਟੇ ਆਲੂ ਜਿਹੜੇ ਹੁੰਦੇ ਨਾ, ਭੰਬੀਰੀ ਆਲੂ, ਇਹਦੇ ਨਾਲ। ਹਾਂਜੀ, ਇਹ ਆਲੂ ਆਉਂਦੇ ਨੇ ਸਿਰਫ ਤਿੰਨ ਤੋਂ ਚਾਰ ਮਹੀਨੇ, ਹੋਲੀਆਂ ਤੱਕ ਰਹਿੰਦੇ ਨੇ। ਹੋਲੀ ਤੋਂ ਬਾਅਦ ਮੌਸਮ ਚੇਂਜ ਹੋ ਜਾਂਦਾ ਹੈ ਅਤੇ ਤੁਹਾਨੂੰ ਪਤਾ ਹੀ ਹੈ, ਮੈਂ ਹਮੇਸ਼ਾ ਸੀਜ਼ਨ ਦੇ ਅਕੋਰਡਿੰਗ ਹੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੀ ਹਾਂ। ਆਪਾਂ ਇੱਥੇ ਲਏ ਨੇ ਛੋਟੇ ਆਲੂ, ਯਾਨੀ ਕਿ ਭੰਬੀਰੀ ਆਲੂ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਧੋ ਧਾ ਕੇ ਕੁੱਕਰ 'ਚ ਪਾ ਕੇ ਦੋ ਸੀਟੀਆਂ ਲਗਵਾਈਆਂ ਨੇ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਗਾਲਣਾ, ਬਸ ਹਲਕਾ ਜਿਹਾ ਜਦੋਂ ਗਲ ਜਾਣ ਤਾਂ ਇਹਨਾਂ ਨੂੰ ਕੱਢ ਲੈਣਾ ਵੈ। ਅਤੇ ਇੱਥੇ ਅਸੀਂ ਚਿਮਚੇ ਨਾਲ ਇਹਨਾਂ ਨੂੰ ਭੰਨ ਲਿਆ ਵਾ, ਠੀਕ ਹੈ ਨਾ। ਅਸੀਂ ਕੱਦੂਕਸ ਕੀਤਾ, ਨਾ ਅਸੀਂ ਹੱਥਾਂ ਨਾਲ ਮੈਸ਼ ਕੀਤਾ, ਸਿਰਫ ਇਹਨਾਂ ਨੂੰ ਭੰਨਿਆ, ਯਾਨੀ ਕਿ ਤੋੜਿਆ। ਹੁਣ ਇਹਦੇ ਵਿੱਚ ਪਾਤਾ ਇੱਕ ਗੁੱਛੀ ਅਸੀਂ ਬਥੂਏ ਦੀ ਅਤੇ ਇੱਕ ਗੁੱਛੀ ਮੇਥੀ ਦੀ, ਠੀਕ ਹੈ। ਵੈਸੇ ਤਾਂ ਇਹਦੇ ਵਿੱਚ ਮੇਥੀ ਜਾਂਦੀ ਹੈ, ਲੇਕਿਨ ਪਰਸਨਲੀ ਮੈਨੂੰ ਬਥੂਆ ਬਹੁਤ ਪਸੰਦ ਆ। ਉਹ ਨਾ ਇੱਕ ਕਰੰਚੀ ਫਲੇਵਰ ਆਉਂਦਾ, ਬਹੁਤ ਹੀ ਅੱਛਾ ਟੇਸਟ ਆਉਂਦਾ, ਅਤੇ ਮੈਂ ਬਥੂਆ ਅਤੇ ਮੇਥੀ ਦੋਨੋਂ ਪਾ ਰਹੀ ਹਾਂ। ਇੱਥੇ ਅਸੀਂ ਬਥੂਆ ਅਤੇ ਮੇਥੀ ਨੂੰ ਲਿਆ ਕੇ ਘਰ ਚੰਗੀ ਤਰ੍ਹਾਂ ਸਾਫ਼ ਕਰਕੇ ਤਿੰਨ ਚਾਰ ਪਾਣੀ ਧੋ ਕੇ ਅਤੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ। ਮੈਂ ਹਮੇਸ਼ਾ ਜਦੋਂ ਵੀ ਤੁਹਾਡੇ ਨਾਲ ਬਥੂਏ ਜਾਂ ਮੇਥੀ ਦੀ ਰੈਸਿਪੀ ਸ਼ੇਅਰ ਕੀਤੀ ਹੈ, ਮੈਂ ਤੁਹਾਨੂੰ ਦੱਸਿਆ ਕਿ ਮੈਂ ਸਿਰਫ ਪੱਤੇ ਪੱਤੇ ਇਸਤੇਮਾਲ ਕਰਦੀ ਹਾਂ, ਉਹਨਾਂ ਦੀਆਂ ਡੰਡੀਆਂ ਮੈਂ ਨਹੀਂ ਇਸਤੇਮਾਲ ਕਰਦੀ, ਉਹ ਥੋੜ੍ਹੀ ਹੈਵੀ ਹੋ ਜਾਂਦੀ ਹੈ, ਹਰ ਕਿਸੇ ਨੂੰ ਡਾਈਜੈਸਟ ਨਹੀਂ ਹੁੰਦੀਆਂ। ਲੇਕਿਨ ਫਿਰ ਵੀ ਮੈਂ ਇਹਦੇ ਵਿੱਚ ਪਾਤੀ ਹੈ ਅਜਵਾਇਣ। ਅਜਵਾਇਣ ਨੂੰ ਹੱਥ ਨਾਲ ਕਰਸ਼ ਕਰਕੇ ਪਾਉਣਾ, ਜਿਹਦੇ ਨਾਲ ਬਹੁਤ ਹੀ ਵਧੀਆ ਅਰੋਮਾ ਆਉਂਦਾ ਵੈ। ਅੱਧਾ ਚਮਚਾ ਅਸੀਂ ਭੁੰਨਿਆ ਜੀਰਾ ਪਾ ਦਿੱਤਾ ਵੈ ਅਤੇ ਦੋ ਚਮਚੇ ਅਸੀਂ ਇੱਥੇ ਪਾ ਰਹੇ ਹਾਂ ਧਨੀਏ ਪਾਊਡਰ ਦੇ, ਇੱਕ ਚਮਚਾ ਅਸੀਂ ਚਿਲੀ ਫਲੈਕਸ ਪਾ ਰਹੇ ਹਾਂ। ਘਰ ਮੋਟੀਆਂ ਮਿਰਚਾਂ ਲਿਆ ਕੇ ਪੀਸ ਕੇ ਮੈਂ ਬਣਾ ਲਈਆਂ ਨੇ। ਇੱਕ ਚਮਚਾ ਅਮਚੂਰ ਪਾਊਡਰ ਦਾ ਅਤੇ ਅੱਧਾ ਚਮਚਾ ਅਸੀਂ ਪਾਇਆ ਇੱਥੇ ਗਰਮ ਮਸਾਲਾ, ਥੋੜ੍ਹਾ ਜਿਹਾ ਪਾਤਾ ਕਸ਼ਮੀਰੀ ਲਾਲ ਮਿਰਚ, ਹੈ ਨਾ, ਰੰਗ ਵਾਲੀ ਮਿਰਚ ਪਾਤੀ ਹੈ। ਹੁਣ ਇਹਦੇ ਵਿੱਚ ਜਾਣਗੇ ਬੇਸਣ ਦੇ ਚਾਰ ਚਮਚੇ, ਠੀਕ ਹੈ। ਚਾਰ ਚਮਚੇ ਮੈਂ ਪਾ ਰਹੀ ਹਾਂ, ਨੋਰਮਲ ਚਮਚਾ ਜਿਹੜਾ ਅਸੀਂ ਘਰ ਆਪਣਾ ਸਬਜ਼ੀ ਖਾਣ ਵਾਸਤੇ ਇਸਤੇਮਾਲ ਕਰਦੇ ਹਾਂ ਨਾ, ਉਹ ਵਾਲਾ, ਠੀਕ ਹੈ। ਕਿਉਂਕਿ ਆਪਾਂ ਇੱਥੇ ਪਾਣੀ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ ਹੈ, ਬਸ ਬੇਸਣ ਪਾ ਕੇ ਇਹਨੂੰ ਮਿਕਸ ਕਰਨਾ ਹੈ। ਸਵਾਦ ਦੇ ਹਿਸਾਬ ਨਾਲ ਅਸੀਂ ਇੱਥੇ ਪਾ ਲਿਆ ਨਮਕ। ਬਾਕੀ ਤੁਸੀਂ ਜਦੋਂ ਇਹਨੂੰ ਸਾਰਾ ਮਿਕਸ ਕਰ ਲਓਗੇ ਅਤੇ ਜਿਹੜੀ ਚੀਜ਼ ਦੀ ਤੁਹਾਨੂੰ ਕਮੀ ਲੱਗੇ, ਤੁਸੀਂ ਉਹਨੂੰ ਐਡ ਕਰ ਸਕਦੇ ਹੋ। ਬਸ ਹੁਣ ਅਸੀਂ ਕੀ ਕਰਨਾ ਵਾ, ਇਸ ਤਰ੍ਹਾਂ ਚਮਚੇ ਨਾਲ ਸਾਰੀਆਂ ਚੀਜ਼ਾਂ ਨੂੰ ਹਲਕੇ ਹੱਥ ਨਾਲ ਨਾ ਮਿਕਸ ਕਰ ਲੈਣਾ ਹੈ।
ਅਤੇ ਮੈਨੂੰ ਨਾ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਮੈਨੂੰ ਜ਼ਰੂਰ ਦੱਸਣਾ। ਅਤੇ ਨਾਲੇ ਇਹ ਵਾਲੀ ਜਿਹੜੀ ਰੈਸਿਪੀ ਅੱਜ ਸ਼ਰਲਿਆਂ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਪਹਿਲੇ ਕਦੀ ਤੁਸੀਂ ਖਾਧੀ ਹੈ? ਖਾਧੀ ਹੈ ਤਾਂ ਮੈਨੂੰ ਜ਼ਰੂਰ ਦੱਸਣਾ, ਨਹੀਂ ਖਾਧੀ ਤਾਂ ਟਰਾਈ ਜ਼ਰੂਰ ਕਰਨਾ, ਠੀਕ ਹੈ। ਅਤੇ ਇੱਥੇ ਚਮਚੇ ਨਾਲ ਤਾਂ ਅਸੀਂ ਮਿਕਸ ਕਰ ਲਿਆ, ਹੱਥ ਚੰਗੀ ਤਰ੍ਹਾਂ ਸਾਫ਼ ਸੁਥਰੇ ਧੋ ਧਾ ਕੇ ਅਤੇ ਉਸ ਤੋਂ ਬਾਅਦ ਅਸੀਂ ਹੱਥ ਨਾਲ ਮਿਕਸ ਕਰਾਂਗੇ, ਠੀਕ ਹੈ ਨਾ, ਕਿਉਂਕਿ ਵੀ ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਕੜਛੀ ਜਾਂ ਚਮਚੇ ਨਾਲ ਮਿਕਸ ਨਹੀਂ ਕਰ ਸਕਦੇ, ਉਹਨਾਂ ਨੂੰ ਬਾਈਂਡ ਕਰਨ ਵਾਸਤੇ ਸਾਨੂੰ ਹੱਥਾਂ ਦੀ ਮਦਦ ਲੈਣੀ ਪੈਂਦੀ ਹੈ। ਲਓ ਜੀ, ਇੱਥੇ ਸਾਰੀਆਂ ਚੀਜ਼ਾਂ ਨੂੰ ਅਸੀਂ ਜਿਹੜਾ ਨਾ ਸੋਫਟ ਹੱਥ ਦੇ ਨਾਲ, ਬਿਲਕੁਲ ਮਤਲਬ ਮੈਸ਼ ਨਹੀਂ ਕਰਨਾ ਇਹਨੂੰ, ਸੋਫਟ ਹੱਥ ਦੇ ਨਾਲ ਇਸ ਤਰ੍ਹਾਂ ਮਿਕਸ ਕਰਨਾ ਤਾਂ ਕਿ ਸਾਡੇ ਜਿਹੜੇ ਮੋਟੇ ਮੋਟੇ ਆਲੂ ਨੇ ਨਾ, ਠੀਕ ਹੈ, ਬੇਬੀ ਪਟੈਟੋ ਜਿਹਨੂੰ ਕਹਿੰਦੇ ਨੇ, ਭੰਬੀਰੀ ਆਲੂ, ਉਹ ਇਸ ਤਰ੍ਹਾਂ ਵਿੱਚ ਰਹਿਣੇ ਚਾਹੀਦੇ ਨੇ, ਉਹਦੇ ਨਾਲ ਹੀ ਅਸਲੀ ਟੇਸਟ ਆਉਂਦਾ ਵੈ। ਇਹ ਜਿਹੜੇ ਸ਼ਰਲੇ ਨੇ ਨਾ, ਇਹ ਤੁਹਾਨੂੰ ਪੰਜਾਬੀ ਰੈਸਿਪੀ ਹੈ ਨਾ ਜਿਹੜੀ, ਇਹ ਤੁਹਾਨੂੰ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਜ਼ਰੂਰ ਮਿਲੇਗੀ ਖਾਣ ਵਾਸਤੇ। ਜੇ ਤੁਸੀਂ ਕਦੀ ਜਾਂਦੇ ਹੋ ਤਾਂ ਉੱਥੇ ਜ਼ਰੂਰ ਟਰਾਈ ਕਰਨਾ, ਨਹੀਂ ਤਾਂ ਅੱਜ ਮੈਂ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਇਹਨੂੰ ਤੁਸੀਂ ਘਰ ਜ਼ਰੂਰ ਬਣਾਉਣਾ, ਹੋਲੀ 'ਤੇ ਜ਼ਰੂਰ ਬਣਾਉਣਾ, ਇੱਕ ਯੂਨੀਕ ਜਿਹੀ ਰੈਸਿਪੀ ਸਾਰਿਆਂ ਨੂੰ ਟੇਸਟ ਕਰਵਾਉਣਾ, ਕਿਉਂਕਿ ਇਹੀ ਦੋ ਤਿੰਨ ਦਿਨ ਹੈਗੇ ਨੇ ਮੇਥੀ ਅਤੇ ਬਥੂਏ ਦੇ, ਫਿਰ ਸੀਜ਼ਨ ਚਲਾ ਜਾਣਾ ਵੈ, ਫਿਰ ਉਸ ਤੋਂ ਬਾਅਦ ਕੁਛ ਚੀਜ਼ਾਂ ਜਿਹੜੀਆਂ ਨੇ ਨਾ ਗਰਮ ਮੌਸਮ ਵਿੱਚ ਸਾਡੀ ਸਿਹਤ ਨੂੰ ਨੁਕਸਾਨ ਦਿੰਦੀਆਂ ਨੇ, ਠੀਕ ਹੈ। ਅਤੇ ਇਹ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਹੱਥ 'ਤੇ ਥੋੜ੍ਹਾ ਜਿਹਾ ਅਸੀਂ ਤੇਲ ਲਾ ਲਿਆ ਜਾਂ ਘਿਓ, ਜੋ ਵੀ ਤੁਸੀਂ ਲਾਉਣਾ ਚਾਹੋ ਲਾ ਕੇ, ਅਤੇ ਇਹ ਇਸ ਤਰ੍ਹਾਂ ਇਹਨੂੰ ਸ਼ਰਲੇ ਦੀ ਆਪਾਂ ਸ਼ੇਪ ਦੇ ਲਾਂਗੇ, ਠੀਕ ਹੈ ਜੀ। ਵੈਸੇ ਤਾਂ ਜਿਹੜੇ ਅਸੀਂ ਲੁਧਿਆਣੇ ਜਾਂ ਜਲੰਧਰ ਵਿੱਚ ਖਾਂਦੇ ਹਾਂ ਨਾ, ਉਹ ਰੋਟੀ ਦੇ ਸਾਈਜ਼ ਦੇ ਹੁੰਦੇ ਨੇ, ਜਿਸ ਤਰ੍ਹਾਂ ਅਸੀਂ ਵੱਡੀ ਰੋਟੀ ਵੇਲੀ ਦੀ ਹੈ ਨਾ, ਉਨੇ ਸਾਈਜ਼ ਦੇ ਹੁੰਦੇ, ਲੇਕਿਨ ਅਸੀਂ ਘਰ ਤਿਆਰ ਕਰ ਰਹੇ ਹਾਂ ਅਤੇ ਨੋਰਮਲ ਸਾਈਜ਼ ਰੱਖਿਆ ਵਾ, ਠੀਕ ਹੈ। ਸਾਰੇ ਜਿਹੜੇ ਸ਼ਰਲੇ ਨੇ ਨਾ, ਉਹਨਾਂ ਦੀ ਜਿਹੜੀ ਆਪਾਂ ਸਟਫਿੰਗ ਤਿਆਰ ਕੀਤੀ ਸੀ, ਇਸ ਤਰੀਕੇ ਨਾਲ ਆਪਾਂ ਉਹਨਾਂ ਦੀਆਂ ਜਿਹੜੀਆਂ ਟਿੱਕੀਆਂ ਜਿਹੀਆਂ ਨੇ ਨਾ, ਉਹ ਬਣਾ ਕੇ ਸੈੱਟ ਕਰ ਲਈਆਂ ਨੇ। ਲੋ ਜੀ, ਇੱਥੇ ਆਲਮੋਸਟ ਆਪਾਂ ਇਕੁਅਲ ਸਾਈਜ਼ ਵਿੱਚ ਨਾ ਸ਼ਰਲੇ ਬਣਾ ਕੇ ਤਿਆਰ ਕਰ ਲਏ ਨੇ, ਯਾਨੀ ਕਿ ਉਹਨਾਂ ਦੀ ਸਟਫਿੰਗ ਤੋਂ ਇਹਨਾਂ ਨੂੰ ਤਿਆਰ ਕਰ ਲਿਆ ਵੈ। ਪੰਜ ਤੋਂ ਸੱਤ ਸਾਡੇ ਜਿਹੜੇ ਨੇ ਇੱਥੇ ਸ਼ਰਲੇ ਬਣੇ ਨੇ। ਬਸ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ, ਅਰੇਂਜ ਕਰ ਲਾਂਗੇ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦਾ ਕੀ ਕਰਨਾ ਵੈ, ਠੀਕ ਹੈ। ਇਸ ਰੈਸਿਪੀ ਨੂੰ ਤੁਸੀਂ ਜ਼ਰੂਰ ਟਰਾਈ ਕਰਨਾ, ਹੋਲੀ ਸਪੈਸ਼ਲ ਇੱਕਦਮ ਯੂਨੀਕ ਰੈਸਿਪੀ ਹੈ, ਸੱਚੀ ਮੁੱਚੀ ਸਭ ਨੂੰ ਬਹੁਤ ਪਸੰਦ ਆਉਣ ਵਾਲੀ ਹੈ, ਠੀਕ ਹੈ। ਇੱਥੇ ਅਸੀਂ ਸ਼ਰਲਿਆਂ ਨੂੰ ਪਲੇਟ 'ਚ ਕੱਢਿਆ, ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡੱਬੇ 'ਚ ਪਾ ਤਾ। ਡੱਬੇ 'ਚ ਮੈਂ ਤਾਂ ਪਾਇਆ, ਮੰਨ ਲਓ ਤੁਹਾਡੇ ਘਰ ਕੋਈ ਗੈਸਟ ਆ ਰਹੇ ਨੇ ਹੋਲੀ ਤੋਂ ਪਹਿਲੇ, ਤਾਂ ਆਉਂਦੇ ਹੀ ਆਉਂਦੇ ਨੇ, ਹੈ ਨਾ, ਹੋਲੀ ਵਾਲੇ ਦਿਨ ਵੀ ਆਉਂਦੇ ਨੇ, ਲੇਕਿਨ ਸਾਡਾ ਜਿਹੜਾ ਨਾ ਸ਼ਡਿਊਲ ਬਹੁਤ ਬਿਜ਼ੀ ਹੁੰਦਾ ਵਾ, ਹੋਰ ਵੀ ਤਿਆਰੀ ਕਰਨੀ ਹੁੰਦੀ ਹੈ, ਅਤੇ ਤੁਸੀਂ ਇਸ ਤਰੀਕੇ ਨਾਲ ਪ੍ਰਿਪੇਅਰ ਕਰਕੇ ਉਹਨਾਂ ਨੂੰ ਇੱਕ ਬਾਕਸ ਵਿੱਚ ਪਾ ਕੇ, ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਫਰਿੱਜ 'ਚ ਰੱਖ ਸਕਦੇ ਹੋ। ਜਦੋਂ ਤੁਹਾਡੇ ਘਰ ਮਹਿਮਾਨ ਆਉਣ, ਬਸ ਫਟਾਫਟ ਉਹਨਾਂ ਨੂੰ ਫਿਰ ਹੱਥ ਨਾਲ ਇੱਕ ਹਲਕੀ ਹਲਕੀ ਸ਼ੇਪ ਦੇ ਲਓ, ਇਸ ਤਰੀਕੇ ਨਾਲ ਤੇਲ ਗਰਮ ਕਰੋ ਅਤੇ ਇੱਕ ਇੱਕ ਕਰਕੇ ਤੁਸੀਂ ਸ਼ਰਲਿਆਂ ਨੂੰ ਤਲਣਾ ਸ਼ੁਰੂ ਕਰ ਦਿਓ, ਠੀਕ ਹੈ। ਮੈਂ ਇੱਥੇ ਇਹਨਾਂ ਨੂੰ ਫਰਾਈ ਕਰ ਰਹੀ ਹਾਂ। ਜੇ ਤੁਸੀਂ ਚਾਹੋ ਤਾਂ ਇਹਨੂੰ ਤਵੇ 'ਤੇ ਵੀ ਬਣਾ ਸਕਦੇ ਹੋ, ਥੋੜ੍ਹਾ ਥੋੜ੍ਹਾ ਦੇਸੀ ਘਿਓ ਲਗਾ ਕੇ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੋਵੇ ਉਸ ਤਰ੍ਹਾਂ ਤੁਸੀਂ ਇਹਨੂੰ ਬਣਾ ਸਕਦੇ ਹੋ। ਬਸ ਇਸ ਤਰ੍ਹਾਂ ਇੱਕ ਫਰਾਈ ਪੈਨ ਵਿੱਚ ਜਾਂ ਕੜਾਹੀ ਵਿੱਚ ਜਿੰਨੇ ਸ਼ਰਲੇ ਆਰਾਮ ਨਾਲ ਆ ਜਾਣ ਓਨੇ ਤੁਸੀਂ ਪਾਓ। ਸਟਾਰਟਿੰਗ ਵਿੱਚ ਇਹ ਥੋੜ੍ਹਾ ਜਿਹਾ ਚਿਪਕਦੇ ਨੇ ਅਤੇ ਤੁਸੀਂ ਇੱਕਦਮ ਇਹਨਾਂ ਨੂੰ ਪਾਉਂਦੇ ਹੀ ਹਿਲਾਉਣਾ ਨਹੀਂ ਹੈ, ਥੋੜ੍ਹਾ ਜਿਹਾ ਇੱਕ ਪਾਸੇ ਜਦੋਂ ਸਿੱਕ ਜਾਣਗੇ ਫਿਰ ਇਹਨਾਂ ਨੂੰ ਪਲਟਾਂਗੇ। ਜਿਵੇਂ ਅਸੀਂ ਇਹਨਾਂ ਨੂੰ ਪਲਟਾਂਗੇ, ਤੁਸੀਂ ਇਹਦਾ ਕਲਰ ਦੇਖਣਾ ਕਿੱਡਾ ਪਿਆਰਾ ਆਇਆ ਹੈ।
ਇਹ ਦੇਖੋ ਕਿੰਨੇ ਸੋਹਣੇ ਨਾ ਸੁਨਹਿਰੀ ਜਿਹੇ ਕਲਰ ਦੇ ਹੋ ਗਏ ਨੇ। ਬਸ ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਸੇਕਣਾ ਵੈ, ਠੀਕ ਹੈ। ਇਹਨਾਂ ਨੂੰ ਤੁਸੀਂ ਬਸ ਇੰਨਾ ਸੇਕੋ। ਹਾਂ, ਇੱਕ ਤਰੀਕਾ ਹੋਰ ਮੈਂ ਤੁਹਾਨੂੰ ਦੱਸਦੀ ਹਾਂ। ਮੰਨ ਲਓ ਕਿ ਤੁਸੀਂ ਇਹਨਾਂ ਨੂੰ ਬਣਾਉਣਾ ਵਾ ਤਾਂ ਤੁਸੀਂ ਇਹਨਾਂ ਨੂੰ ਨਾ ਕੱਚਾ ਪੱਕਾ ਕਰਕੇ ਵੀ ਕੱਢ ਸਕਦੇ ਹੋ ਔਰ ਉਸ ਤੋਂ ਬਾਅਦ ਤੁਸੀਂ ਇੱਕ ਟੋਕਰੀ ਵਿੱਚ ਰੱਖ ਲਓ ਕਿਸੇ ਕੱਪੜੇ ਵਿੱਚ ਲਪੇਟ ਕੇ, ਅਤੇ ਜਦੋਂ ਮਹਿਮਾਨ ਆਉਣ ਵਾਲੇ ਹੋਣ ਉਹਨਾਂ ਨੂੰ ਫਿਰ ਦੁਬਾਰਾ ਫਰਾਈ ਕਰੋ। ਉਹਦੇ ਨਾਲ ਇਹ ਹੋਰ ਜ਼ਿਆਦਾ ਕ੍ਰਿਸਪੀ ਬਣਨਗੇ, ਜਿਹੜੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ। ਜਿਵੇਂ ਕਿ ਡੈਡੀ ਜੀ ਨੇ ਤੁਹਾਡੇ ਨਾਲ ਪਕੌੜਿਆਂ ਦੀ ਰੈਸਿਪੀ ਸ਼ੇਅਰ ਕੀਤੀ ਸੀ ਨਾ, ਕੱਚੇ ਪੱਕੇ ਪਕੌੜੇ ਕੱਢ ਕੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਖਾਣ ਵਾਸਤੇ ਸਰਵ ਕਰਨੇ, ਉਹਨਾਂ ਨੂੰ ਫਿਰ ਇੱਕ ਵਾਰੀ ਫਰਾਈ ਕਰ ਲਓ। ਡਬਲ ਫਰਾਈ ਕਰਨ ਨਾਲ ਕਿੰਨੇ ਕਰਾਰੇ ਬਣਦੇ ਨੇ। ਉਸ ਤੋਂ ਬਾਅਦ ਡੈਡੀ ਦਾ ਇੱਕ ਸੀਕਰੇਟ ਮਸਾਲਾ ਹੈਗਾ ਜਿਹੜਾ ਹਮੇਸ਼ਾ ਪਕੌੜਿਆਂ ਉੱਤੇ ਪਾਉਂਦੇ ਨੇ, ਉਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਹ ਦੇਖੋ ਕਿੱਡਾ ਪਿਆਰਾ ਕਲਰ ਆਇਆ ਹੈ ਨਾ, ਇੱਕਦਮ ਕ੍ਰਿਸਪੀ ਬਣ ਗਏ ਨੇ। ਲਓ ਜੀ, ਹੁਣ ਇਹਨਾਂ ਨੂੰ ਅਸੀਂ ਕੱਟ ਲੈਂਦੇ ਹਾਂ ਅਤੇ ਇਸ ਤਰ੍ਹਾਂ ਹੀ ਅਸੀਂ ਇੱਕ ਇੱਕ ਕਰਕੇ ਸਾਰੇ ਸ਼ਰਲੇ ਜਿਹੜੇ ਬਣਾ ਕੇ ਤਿਆਰ ਕਰਾਂਗੇ। ਦੂਸਰਾ ਸ਼ਰਲਾ ਵੀ ਆਪਾਂ ਕੱਢ ਲਿਆ, ਗੈਸ ਦਾ ਫਲੇਮ ਆਫ ਕਰਤਾ। ਇਹਨਾਂ ਨੂੰ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਤਿਆਰ ਕਰਨਾ ਹੈ। ਦੋ ਸ਼ਰਲੇ ਅਸੀਂ ਬਣਾ ਕੇ ਤਿਆਰ ਕੀਤੇ ਨੇ, ਇਹਨਾਂ ਨੂੰ ਕਿਵੇਂ ਸਰਵ ਕਰਨਾ ਉਹ ਮੈਂ ਤੁਹਾਨੂੰ ਦੱਸਾਂਗੀ। ਬਾਕੀ ਦੇ ਸ਼ਰਲੇ ਮੈਂ ਬਾਅਦ ਚੋਂ ਤਿਆਰ ਕਰਾਂਗੀ। ਲਓ ਜੀ, ਹੁਣ ਆਪਾਂ ਇਹਨਾਂ ਦੀ ਪਲੇਟਿੰਗ ਕਰ ਲੈਂਦੇ ਹਾਂ। ਇਹ ਜਿਹੜੇ ਸ਼ਰਲੇ ਨੇ ਨਾ, ਇਹਦਾ ਸਾਨੂੰ ਆਈਡੀਆ ਕਿੱਥੋਂ ਆਇਆ ਜਾਂ ਇਹ ਕਿਵੇਂ ਬਣਾਉਣੇ ਸ਼ੁਰੂ ਕੀਤੇ ਗਏ? ਤੁਸੀਂ ਦੇਖੋਗੇ ਕਿ ਲਾਹੌਰ ਵਿੱਚ ਨਾ ਇੱਕ ਫੇਮਸ ਰੈਸਿਪੀ ਹੈ Chapli Kabab, ਜਿਹੜੀ ਕਿ ਮਟਨ ਤੋਂ ਤਿਆਰ ਹੁੰਦੀ ਹੈ, ਠੀਕ ਹੈ। ਜਿਹੜੇ ਨੋਨ ਵੈਜ ਨਹੀਂ ਖਾਂਦੇ ਹੈ, ਉਹ ਵੈਜ ਦਾ ਇੱਕ ਹੈ ਨੋਨ ਵੈਜ ਦਾ ਸਬਸਟੀਟਿਊਟ ਆਇਆ, ਜਿਹੜੇ ਕਿ ਅਸੀਂ ਆਲੂ ਨਾਲ ਇਹ ਸ਼ਰਲੇ ਬਣਾ ਕੇ ਤਿਆਰ ਕੀਤੇ। ਸੱਚੀ ਮੁੱਚੀ ਬਹੁਤ ਹੀ ਸਵਾਦ ਬਣਦੇ ਨੇ। ਤੁਸੀਂ ਮਤਲਬ ਅੰਦਾਜ਼ਾ ਨਹੀਂ ਲਗਾ ਸਕਦੇ ਹੋ ਕਿ ਇਹ Chapli Kabab ਨੇ ਜਾਂ ਸ਼ਰਲੇ ਨੇ, ਕੋਈ ਫਰਕ ਪਤਾ ਨਹੀਂ ਚੱਲਦਾ। ਬਸ ਜਿਹੜੇ ਨੋਨ ਵੈਜ ਖਾਣ ਵਾਲੇ ਨੇ ਉਹਨਾਂ ਨੂੰ ਆਈਡੀਆ ਲੱਗ ਜਾਂਦਾ ਵਾ। ਅਤੇ ਇਹ ਸਾਡੇ ਜਿਹੜੇ ਵੈਜ ਸ਼ਰਲੇ ਬਣ ਕੇ ਤਿਆਰ ਹੈ। ਇਹਦੇ 'ਤੇ ਅਸੀਂ ਪਾ ਦਿੱਤਾ ਹੈ ਜੀ ਦਹੀਂ, ਬਿਲਕੁਲ ਦਹੀਂ ਨੂੰ ਮੈਸ਼ ਕਰਕੇ, ਘਰ ਦੀ ਬਣੀ ਹੋਈ ਹਰੀ ਚਟਨੀ ਜਿਹੜੀ ਮੈਂ ਧਨੀਏ ਪੁਦੀਨੇ ਦੀ ਤਿਆਰ ਕੀਤੀ ਹੈ, ਅਤੇ ਨਾਲ ਅਸੀਂ ਇਹਦੇ ਪਾ ਦਿੱਤੀ ਹੈ ਇਮਲੀ ਦੀ ਚਟਨੀ, ਖੱਟੀ ਮਿੱਠੀ ਚਟਨੀ। ਅਤੇ ਤੁਹਾਡੇ ਨਾਲ ਮੈਂ ਹਰੀ ਚਟਨੀ ਦੀ ਰੈਸਿਪੀ ਵੀ ਸ਼ੇਅਰ ਕੀਤੀ ਹੋਈ ਹੈ, ਇਮਲੀ ਦੀ ਚਟਨੀ ਵੀ ਸ਼ੇਅਰ ਕੀਤੀ ਹੋਈ ਹੈ। ਉਹ ਚਟਨੀਆਂ ਵੀ ਤੁਸੀਂ ਦੇਖ ਲੈਣਾ, ਕਿਉਂਕਿ ਚਟਨੀਆਂ ਤਾਂ ਅਸੀਂ ਪਹਿਲਾਂ ਹੀ ਤਿਆਰ ਕਰਕੇ ਰੱਖਦੇ ਹਾਂ। ਲਓ ਜੀ, ਆਪਾਂ ਇੱਥੇ ਚਟਨੀ ਪਾ ਦਿੱਤੀ ਹੈ, ਇਮਲੀ ਦੀ ਖੱਟੀ ਮਿੱਠੀ ਚਟਨੀ ਪਾ ਦਿੱਤੀ ਹੈ, ਦਹੀਂ ਪਾ ਦਿੱਤਾ ਹੈ ਅਤੇ ਹੁਣ ਇਹਦੇ 'ਤੇ ਜਾ ਰਹੇ ਨੇ ਪਿਆਜ਼ ਦੇ ਲੱਛੇ, ਠੀਕ ਹੈ, ਜਿਹਦੇ ਨਾਲ ਹੋਰ ਵੀ ਵਧੀਆ ਟੇਸਟ ਆਏਗਾ। ਨਾਲੇ ਮੈਂ ਇਹਦੇ ਉੱਤੇ ਪਾ ਰਹੀ ਹਾਂ ਪਰਪਲ ਵਾਲੀ ਪੱਤਾ ਗੋਭੀ, ਠੀਕ ਹੈ। ਜੇ ਤੁਹਾਡੇ ਕੋਲ ਹੈਗੀ ਹੈ ਤਾਂ ਤੁਸੀਂ ਇਹ ਪਾ ਸਕਦੇ ਹੋ, ਨਹੀਂ ਹੈਗੀ ਤਾਂ ਤੁਸੀਂ ਇਹਦੀ ਜਗ੍ਹਾ ਨਾ ਮੂਲੀ ਦੇ ਲੱਛੇ ਵੀ ਪਾ ਸਕਦੇ ਹੋ, ਠੀਕ ਹੈ। ਉਹਦੇ ਨਾਲ ਵੀ ਬਹੁਤ ਵਧੀਆ ਸਵਾਦ ਹੁੰਦਾ। ਮੇਰੇ ਕੋਲ ਮੂਲੀ ਨਹੀਂ ਹੈਗੀ ਸੀ, ਇਹ ਹੈਗਾ ਤਾਂ ਮੈਂ ਉਹੀ ਪਾ ਦਿੱਤਾ। ਸਾਨੂੰ ਇੱਕ ਕਰੰਚੀ ਫਲੇਵਰ ਚਾਹੀਦਾ ਹੁੰਦਾ ਵੈ ਅਤੇ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਉਹਨੂੰ ਕਿਸੇ ਵੀ ਚੀਜ਼ ਨਾਲ ਗਾਰਨਿਸ਼ ਕਰ ਸਕਦੇ ਹਾਂ। ਇਹਦੇ 'ਤੇ ਤੁਸੀਂ ਅਨਾਰ ਦੇ ਦਾਣੇ ਵੀ ਪਾ ਸਕਦੇ ਹੋ, ਠੀਕ ਹੈ। ਇੱਥੇ ਜਿਹੜੀ ਮੈਂ ਚਟਨੀ ਬਣਾਈ ਹੈ ਹਰੇ ਵਾਲੀ, ਉਹ ਫਿਰ ਮੈਂ ਥੋੜ੍ਹੀ ਜਿਹੀ ਇਹਦੇ ਉੱਤੇ ਪਾ ਦਿੱਤੀ ਹੈ। ਨਾਲ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ, ਨਾਲ ਇਹਦੇ 'ਤੇ ਪਾਵਾਂਗੇ ਥੋੜ੍ਹੀ ਜਿਹੀ ਇਮਲੀ ਦੀ ਚਟਨੀ।
ਤੇ ਬਸ ਜੀ, ਫਿਰ ਹੁਣ ਦੇਰ ਕਿਸ ਗੱਲ ਦੀ ਹੈ, ਰੈਸਿਪੀ ਤੁਹਾਡੇ ਤੱਕ ਪਹੁੰਚ ਗਈ ਹੈ। ਤੇ ਫਿਰ ਮੈਂ ਉਹੀ ਕਵਾਂਗੀ, ਜੇ ਤੇ ਤੁਸੀਂ ਰੈਸਿਪੀ ਪਹਿਲੇ ਟਰਾਈ ਕੀਤੀ ਹੋਈ ਹੈ, ਪਹਿਲੇ ਤੁਸੀਂ ਸ਼ਰਲੇ ਖਾਧੇ ਹੋਏ ਨੇ, ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਜੇ ਤੁਸੀਂ ਪਹਿਲੀ ਵਾਰੀ ਇਹਨਾਂ ਦਾ ਨਾਮ ਸੁਣਿਆ ਜਾਂ ਪਹਿਲੀ ਵਾਰੀ ਇਹ ਰੈਸਿਪੀ ਨੂੰ ਦੇਖ ਰਹੇ ਹੋ, ਤੇ ਟਰਾਈ ਜ਼ਰੂਰ ਕਰਨਾ। ਸੱਚੀ ਮੁੱਚੀ ਬਹੁਤ ਹੀ ਸਵਾਦ ਲੱਗਦੇ ਨੇ, ਇੱਕਦਮ ਹਟ ਕੇ ਕੋਈ ਰੈਸਿਪੀ ਹੈ, ਜਦੋਂ ਸਾਨੂੰ ਕੁਛ ਨਵਾਂ ਪਤਾ ਚੱਲਦਾ ਹੈ ਤੇ ਟਰਾਈ ਕਰਨਾ ਤੇ ਬਣਦਾ ਹੀ ਹੈ। ਠੀਕ ਹੈ ਜੀ, ਸਾਡੀ ਲਾਹੌਰ, ਅੰਮ੍ਰਿਤਸਰ, ਪੰਜਾਬ ਦੀ ਸਪੈਸ਼ਲ ਜਿਹੜੀ ਹੈ ਨਾ ਸ਼ਰਲੇ ਦੀ ਰੈਸਿਪੀ ਬਣ ਕੇ ਤਿਆਰ ਹੈ। ਸੱਚੀ ਮੂੰਹ 'ਚ ਪਾਣੀ ਆ ਰਿਹਾ ਵੈ। ਹੋਲੀ ਸਪੈਸ਼ਲ ਕਲਰਫੁਲ ਰੈਸਿਪੀ ਜਦੋਂ ਬਣਦੀ ਹੈ ਨਾ, ਉਹਨੂੰ ਘਰ ਦੇ ਬੱਚੇ ਕੀ ਵੱਡੇ ਕੀ ਸਭ ਬਹੁਤ ਪਸੰਦ ਕਰਦੇ ਨੇ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਆਸਾਨ ਸਵਾਦੀ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye. ਤੇ ਮੇਰੀ ਪੂਰੀ ਫੈਮਿਲੀ ਨੂੰ ਮੇਰੇ ਵੱਲੋਂ ਹੋਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ।